ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸ਼ੇਰਾ ਸਿੰਘ ਪਹੁੰਚ ਚੁੱਕੇ ਜੀ, ਸ਼ੇਰਾ ਸਿੰਘ ਸੰਧੂ। ਪਿੰਡ ਹੈਗਾ ਰਵਾਲ, ਜ਼ਿਲ੍ਹਾ ਹੈਗਾ ਗੁਰਦਾਸਪੁਰ, ਤਹਿਸੀਲ ਬਟਾਲਾ, ਨਜ਼ਦੀਕ ਹੈ ਫਤਿਹਗੜ੍ਹ ਅੱਡਾ ਪੈਂਦਾ ਜੀ। ਤੇ ਕੈਮਰਾ ਘੁਮਾਓ ਮਾੜਾ ਜਿਹਾ। ਅੱਜ ਇੱਕ ਨਵੇਂ ਸਾਲ ਵਿੱਚ ਬਾਈ ਨੇ ਬੂਰੀ ਪਹਿਲੇ ਸ਼ੁਰੂ ਕਰਤੀ ਹੈ, ਬਸ ਹੁਣ ਗਾਂਹ ਬੂਰੀਆਂ ਬੂਰੀਆਂ ਚੱਲਣਗੀਆਂ।
ਸਭ ਤੋਂ ਵੱਧ ਬੂਰੀਆਂ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਮਹਾਰਾਜ, ਸਤਿ ਸ੍ਰੀ ਅਕਾਲ।
ਨਵੇਂ ਸਾਲ ਮੁਬਾਰਕਾਂ ਚਲੋ।
ਤੁਹਾਨੂੰ ਵੀ ਸੰਦੀਪ ਵੀਰ ਮੁਬਾਰਕਾਂ ਬਹੁਤ ਬਹੁਤ। ਬਾਬਾ ਬੁੱਢਾ ਸਾਹਿਬ ਕਿਰਪਾ ਕਰੇ, ਤੁਹਾਡੇ ਤੇ ਵੀ ਕਰੇ, ਸਾਡੇ ਤੇ ਵੀ ਕਰੇ, ਸਾਡੇ ਗਾਹਕਾਂ ਤੇ ਵੀ ਕਰੇ।
ਬਸ ਜੀ ਬਸ।
ਹਨਾ?
ਬਸ। ਹੋਰ ਸੁਣਾਓ?
ਵਧੀਆ ਵਧੀਆ। ਆਪਣੀ ਪਹਿਲੀ ਵੀਡੀਓ ਨਾ, ਕਿੰਨੀ ਤਰੀਕ ਹੋ ਗਈ ਅੱਜ?
ਅੱਜ 4।
ਆ ਸਵੇਰੇ ਵੀਡੀਓ 5।
5। ਹਾਂ, 5 ਹੋ ਗਈ, 5।
5 ਹੋ ਗਈ ਹੈ ਨਾ। ਠੀਕ ਹੈ, ਹੋਰ ਸੁਣਾਓ?
ਬਸ ਵਧੀਆ, ਵਧੀਆ।
ਬੜਾ ਸੰਦੀਪ ਵੀਰ, ਆਪਾਂ ਨੂੰ 2 ਸਾਲ ਤੋਂ ਪਲੱਸ ਹੋ ਗਏ ਆ, 2.5 ਸਾਲ ਹੋ ਗਏ ਆ।
ਹੋ ਗਏ।
ਬਾਬੇ ਬੁੱਢੇ ਦੀ ਕਿਰਪਾ ਨਾਲ ਰੈਗੂਲਰ ਕੰਮ ਚੱਲਣ ਡਿਆ।
ਚੱਲਦਾ ਪਿਆ, ਸਹੀ ਗੱਲ।
ਇੱਕ ਵੀਡੀਓ 'ਚ ਪੰਜ, ਇੱਕ ਮਹੀਨੇ 'ਚ ਪੰਜ ਵੀਡੀਓ, ਮਹਾਰਾਜ ਕਰਨ ਕਰਾਉਣ ਵਾਲਾ। ਗਾਂਹ ਵੀ ਸੰਦੀਪ ਵੀਰ ਚੱਲੇ, ਜਿੱਦਾਂ ਦਾ ਨਵਾਂ ਸਾਲ ਚੜ੍ਹਿਆ ਨਾ, ਅੱਜ 5 ਤਰੀਕ ਹੋ ਗਈ ਆ ਸੰਦੀਪ ਵੀਰ, 16-17 ਮਹੀਆਂ ਵਿਕ ਗਈਆਂ ਤਾਂ ਕਿਉਂਕਿ ਤੇਰਾ ਟਾਈਮ ਸਵਾਬ।
ਕਿੰਨੀਆਂ ਵੇਚ ਦੇਂਗੇ 25 ਚ ਪਿਛਲੇ
ਨਹੀਂ, ਉਹ ਸੰਦੀਪ ਵੀਰ ਕੋਈ ਗਲਤੀ ਨਹੀਂ।
ਆਈਡੀਆ।
ਇੱਕ ਮਹੀਨੇ 'ਚ ਜੇ ਆਪਾਂ ਪੰਜੀ ਦਿਨ ਹੀ ਵੀਡੀਓ ਪਾਉਂਦੇ ਆ, ਪੰਜੂ ਪੰਜਾ 25, ਪੰਜ ਹੀ ਲਾ ਲਾ ਵੀਡੀਓ, ਤੇ ਸੱਤ ਅੱਠ ਮਹੀਆਂ ਤੈਨੂੰ ਪਤਾ ਆਪਣੀ ਵੀਡੀਓ 'ਚ ਹੁੰਦੀ ਆ, ਕਦੀ ਦੋ ਤਿੰਨਾਂ ਦੀ ਉਹ ਫੁਲਕਾਰੀ ਕਰ ਸੈੱਟ।
200 ਮੱਝ ਵੇਚੀ?
ਪਤਾ ਨਹੀਂ ਮਹਾਰਾਜ ਕਰਨ, ਇਹਨਾਂ ਨੇ ਚੇਤਾ ਨਹੀਂ ਸੰਦੀਪ ਵੀਰ। ਕਾਪੀ ਇੱਕ ਭਰ ਗਈ ਹੈ, 26 ਵਾਲੀ ਕਾਪੀ ਨਵੀਂ ਲਾ ਲਈ।
ਬਸ ਫਿਰ 200 ਵੱਧ ਹੀ ਹੋ ਗਈ ਫਿਰ।
ਤੇ ਸੰਦੀਪ ਵੀਰ, ਅਜੇ ਤੱਕ ਮਹਾਰਾਜ ਨੂੰ ਜਾਣਦੇ ਨਹੀਂ, ਕਦੀ ਤੈਨੂੰ ਫੋਨ ਆਇਆ ਹੋਵੇ?
ਨਹੀਂ ਆਇਆ।
ਹੈਂ?
ਨਹੀਂ, ਤੁਸੀਂ ਆਣ ਹੀ ਨਹੀਂ ਦਿੰਦੇ।
ਆਪ ਚਲੋ ਫੇਰ ਵੀ ਆਪਾਂ ਨਾ ਜੇ ਕਿਸੇ ਕੋਲੋਂ ਘਾਟਾ ਵਾਧਾ ਹੋਇਆ ਹੋਵੇ, ਮਾਫੀ ਦੋਵੇਂ ਹੱਥ ਜੋੜ ਕੇ।
ਬਸ ਜੀ, ਬਸ, ਬਸ।
19-21 ਸੰਦੀਪ ਵੀਰ ਹੋ ਜਾਂਦੀ ਆ ਕਦੇ। ਬੜੇ ਬੜੇ ਸੋਹਣੇ ਵੀਰਾਂ ਨੇ ਸਾਰਾ ਸਾਲ ਹੀ ਕਮੈਂਟ ਕੀਤੇ, ਮੈਂ ਧੰਨਵਾਦ ਕਰਦਾ ਸੰਦੀਪ ਵੀਰ। ਕਦੀ ਆਪਾਂ ਕਦੇ ਘਾੜਾ ਇਹਨੂੰ ਵੀ ਨਹੀਂ ਮਾੜਾ, ਉਦਾਂ ਸਾਨੂੰ ਕੋਈ ਕਹਿ ਵੀ ਲੈ ਤਾਂ ਵੀ ਕੋਈ ਗੱਲ ਨਹੀਂ ਸੰਦੀਪ ਵੀਰ। ਸਾਡਾ ਕੰਮ ਆ, ਜਿਹੜੇ ਵਿਦਵਾਨ ਬੈਠੇ ਆ, ਕੁਝ ਵੀ ਲਿਖ ਸਕਦੇ ਯਾਰ।
ਨਹੀਂ, ਨਹੀਂ, ਕਹਿ
ਜੇ ਆਪਾਂ ਕਹਿੰਦੇ ਸਾਡੀ ਮਹੀਂ ਚੰਗੀ ਆ, ਉਹ ਆ, ਜੇ ਅਗਲਾ ਵੀ ਕੁਝ ਵੀ ਕਹਿ ਸਕਦਾ, ਸਿਰ ਮੱਥੇ ਆ।
ਬਿਲਕੁਲ।
ਹਨਾ?
ਬਿਲਕੁਲ।
ਤੇ ਬੂਰੀ ਸੰਦੀਪ ਵੀਰ ਵੇਰਕੇ ਤੋਂ ਲਈ ਮਹੀਂ। ਹਾਂ। ਬੰਦਾ ਨਾਲ ਆਇਆ ਸੀ ਮੇਰੇ। ਪਹਿਲੋਂ ਬਜ਼ੁਰਗ ਸੀ, ਕੈਪਟਨ ਰਿਟਾਇਰ ਆਇਆ ਆ, ਕੈਪਟਨ ਕਿ ਸੂਬੇਦਾਰ, ਮੈਨੂੰ ਪਤਾ ਨਹੀਂ, ਸੂਬੇਦਾਰ। ਉਹਨੇ ਗੋਡਿਆਂ ਦਾ ਆਪਰੇਟ ਕਰਾਉਣਾ ਸੀ, ਤਾਂ ਮਹੀਂ ਦਿੱਤੀ। ਕਹਿੰਦਾ ਮੈਂ ਨਾਲੇ ਤੈਨੂੰ ਮਿਲਣਾ ਤੇ ਨਾਲੇ ਮਹੀਂ ਦੀ ਡਿਟੇਲ ਦੱਸਣੀ ਆ। ਪਰ ਹੁਣ ਤੂੰ ਲੇਟ ਹੋ ਗਿਆ, ਉਧਰ ਰਾਣੇ ਨਾਲ ਚਲ ਗਿਆ।
ਹਾਂਜੀ, ਹਾਂਜੀ।
ਸਿੱਧਾ ਹੀ, ਤੇ ਤਾਂ ਕਰਕੇ ਉਹ ਵਿਚਾਰਾ ਚਲ ਗਿਆ, ਉਹਨੇ ਕੋਈ ਕੰਮ ਹੀ ਉਹਨੂੰ। ਤੇ 19-20 ਕਿਲੋ, ਉਹਦੇ ਕੈਮਰਾ ਮਾਰ ਦੇ ਵੀਰ ਮੇਰਾ, 19-20 ਕਿਲੋ ਦੂਜੇ ਸੂਏ ਮਹੀਂ ਨੇ ਦੁੱਧ ਚਵਾਇਆ। ਐਤਕੀਂ ਤੀਸਰਾ ਸੂਆ ਸੂਣੀ ਆ। ਆ ਮਹੀਂ ਸੰਦੀਪ ਵੀਰ ਸਵੇਰੇ ਸੂਈ ਆ 5 ਵਜੇ, ਜੇਰ ਜੂਰ ਪਾਤੀ ਆ। ਇਧਰ ਆ ਇੱਕ ਨਾ ਫੁਲਕਾਰੀ ਲਾਹ ਕੇ ਤੇ ਇੱਕ ਨਾ ਮਹੀਂ ਦੇ ਨਾ ਥਣ ਥੂਣ ਵਿਖਾ ਦੇ ਕਰਮਾ। ਸੰਦੀਪ ਵੀਰ, ਕਦੀ ਇੰਨਾ ਕਿਸੇ ਮਹੀਂ ਥੱਲੋਂ ਬੋਲਾ ਨਹੀਂ ਚੋਇਆ, 7 ਕਿਲੋ ਮਹੀਂ ਥੱਲੋਂ ਬੋਲਾ ਚੋਇਆ, ਤਾਂ ਵੀ ਮਹੀਂ ਕਹਿੰਦੀ ਮੈਨੂੰ ਹੋਰ ਚੋ ਇੱਕ ਨਾ। ਤੇ ਇਹ ਨਾ ਕਿ ਉਂਗਲ ਉਂਗਲ ਜਿੱਡੀ ਮੋਟੀ ਧਾਰ ਆ, ਡਾਂਗ ਜਿੱਡੀ ਮੋਟੀ ਧਾਰ ਆ, ਪਾ ਦੇ ਓਏ। ਕੱਟੀ ਦਿੱਤੀ ਜੋ ਸੰਦੀਪ ਵੀਰ, ਇਧਰ ਵੇਖ ਲੈ ਜੀ। ਬਿਲਕੁਲ ਤਾਜ਼ੀ ਦੇ ਸੰਦੀਪ ਵੀਰ। ਚਲੋ ਮੈਂ ਅੱਗੋਂ ਮਹੀਂ ਅੱਜ ਸੂਈ ਆ, 16, ਮੇਰੇ ਹਿਸਾਬ ਨਾਲ 16-17 ਪਲੱਸ ਝੋਟੀ ਦੁੱਧ ਦਊਗੀ ਅੱਗੋਂ। ਕਿਸੇ ਨੇ ਵੀਰ ਸੌ ਨਹੀਂ, ਗੱਲ ਸੂਏ ਦੀ ਵੀ ਹੁੰਦੀ ਆ, ਫੇਰ ਕਿਸੇ ਨੇ ਆਖਣਾ ਵੀ ਦੁੱਧ ਦੱਸੀ ਜਾਂਦੇ ਆ, ਸੂਏ ਸੂਏ ਦਾ ਸੰਦੀਪ ਵੀਰ ਦੁੱਧ ਹੁੰਦਾ। ਪਰ ਆਪਾਂ ਵੀ ਹੁਣ ਨਸਲ ਬਰੀਡ ਪੂਰੀ ਮਹੀਂ ਦੀ ਆ, ਵੇਖ ਕੇ ਥਣ ਵਿਖਾ ਦੀਂ ਵੀਰ ਕਿਤੇ ਦੋਵੇਂ ਬੰਨੇ ਵੀ ਕਿਹੜਾ ਥਣ ਆ ਇਹ। ਸੰਦੀਪ ਵੀਰ, ਪੀੜ੍ਹੀ ਦੇ ਪਾਵੇ ਵੀ ਨਹੀਂ, ਇਹ ਕਿਹੜੇ ਪਾਵੇ ਲੱਗੇ ਵੇ ਆ।
ਇਹ ਪਾਵੇ
ਸੰਦੀਪ ਵੀਰ, ਉਂਗਲ ਉਂਗਲ ਜਿੱਡੀ ਮੋਟੀ ਧਾਰ ਆ, ਕਹਿ ਦਈਦਾ ਵੇਖ ਝੋਟੀ ਕਿਤੇ।
ਹੈਂ? ਬੜਾ ਜ਼ਬਰਦਸਤ ਲੱਗਿਆ ਥਣ ਕਾਹਦਾ ਇਹਦਾ।
ਸੰਦੀਪ ਵੀਰ, ਨਾੜਾਂ ਨੂੜਾਂ ਵੇਖ ਦੋਵੇਂ ਬੰਨੇ ਕਿਤੇ ਮਹਿੰ ਦੇ।
ਇਹ ਤੁਹਾਡੇ ਇਲਾਕੇ ਦੇ, ਸਾਡੇ ਇਲਾਕੇ ਦਾ ਇਹਦਾ ਥਣ।
ਸੰਦੀਪ ਵੀਰ, ਮਹੀਂ ਨਹੀਂ ਦੱਸਣਾ ਕਿੱਥੋਂ ਆਇਆ ਮਾਲ, ਇੱਥੋਂ ਲੋਕਲ ਮੱਝ ਕੋਈ ਨਹੀਂ ਹੈਗੀ ਅੱਜ। ਬਿਲਕੁਲ, ਬਿਲਕੁਲ। ਇੱਧਰ ਮਾਰ ਦੇ ਵੀਰ ਕਿਤੇ ਆਣ ਕੇ ਕੈਮਰਾ ਕਿਤੇ। 7 ਕਿਲੋ ਬੋਲਾ ਮਹੀਂ ਥੱਲੋਂ ਚੋਇਆ ਸੰਦੀਪ ਵੀਰ।
ਠੀਕ ਆ।
ਵੇਖ ਵਿਖਾ ਕਿਤੇ।
ਨਹੀਂ, ਠੀਕ ਆ।
ਕੱਟੀ ਦਿੱਤੀ ਮਗਰ ਵੇਖ।
ਠੀਕ ਆ।
ਵੇਖ ਕਿਤੇ। ਇੱਧਰ ਵੇਖ, ਜਿੱਦਾਂ ਪੂਛ ਭਾਵੇਂ ਬੁੱਚ ਕਰਕੇ ਪਾ ਲਾ, ਇੰਨੀ ਮਹੀਂ ਦੀ ਬਰੀਡ ਆ। ਅਜੇ ਮਹੀਂ ਨੇ ਵੇਖ ਲਾ, ਅਜੇ ਲੱਪਾ ਲਾਇਆ।
ਬੋਲੋ।
ਕਿੰਨੇ ਦੇ ਦਈਏ ਭਾ?
ਬਸ ਜਾਇਜ਼ ਹੀ ਕੰਮ।
ਸ਼ੁਰੂਆਤ ਆ।
ਸ਼ੁਰੂਆਤ।
ਮਹੀਂ ਤੇ ਸੰਦੀਪ ਵੀਰ 1.5 ਲੱਖ ਦਾ ਹੱਕ ਰੱਖਦੀ ਆ। ਹਾਂ। 1.35, ਇੱਕ ਹਾਂ ਨਾ, 1.30 ਦੀ ਮਹੀਂ ਦੇਣੀ ਆ।
ਚਲੋ।
15 ਪਲੱਸ ਮਹੀਂ ਦੁੱਧ ਚਵਾਊਗੀ, ਮਹੀਂ ਦੇ 17 ਪਹਿਲੇ ਸੂਏ ਕਹਿੰਦੇ 15 ਚੋਇਆ, ਐਰਕੀ ਵੀ 15-16 ਕਿਲੋ ਦੇ ਦੇ, ਬਹੁਤ ਆ।
ਚਲੋ।
ਮਹੀਂ ਹੈ ਕਿ ਨਹੀਂ ਸੰਦੀਪ ਵੀਰ ਝੋਟੀ, ਦੂਜਾ ਸੂਆ।
ਬਹੁਤ ਚੰਗੀ ਆ।
ਇੱਧਰ ਵੇਖ ਮਹੀਂ ਦੇ, ਇੱਧਰ ਪਿੱਛੋਂ ਆਣ ਕੇ ਵਿਖਾ ਵੀਰ ਇੱਕ ਨਾ, ਕਹਿ ਦਈਦਾ ਵੇਖ ਕਿਤੇ। ਆ ਵੇਨਸ ਵੇਖ ਕਿਤੇ ਦੋਵੇਂ ਬੰਨੇ ਹੀ। ਰਿਕਾਰਡ ਵਾਲੀ ਮਹੀਂ ਆ ਤੇ ਮੇਰਾ ਵੀਰ ਕੋਈ ਬਹਿਸ ਬਸਾਈ ਨਾ ਕਰੇ। ਹੁਣ ਮੇਰਾ ਭਰਾ ਨਾ ਜੋ ਕਹਿ ਤਾ ਲੈਣਾ ਉਹੋ ਹੀ ਆ। ਇੱਧਰ ਵਿਖਾ ਸੰਦੀਪ ਵੀਰ।
ਓ, ਵੇਖ ਇੱਧਰ। ਐਂਡੀ ਕਰਾਈ ਪਈ ਆ।
ਸੰਦੀਪ ਵੀਰ, ਬੱਚੇ ਲਾਏ ਮਹੀਆਂ ਨੂੰ। 12 ਕਿਲੋ ਸਟਾਰਟਿੰਗ ਨਾੜੂ ਤੇ ਆ ਬੱਚਾ ਇਹਦਾ ਵੀ, ਗਿੱਲੇ ਨਾੜੂ ਤੇ ਹੋਊਗਾ। 12 ਕਿਲੋ ਤੇ ਮਹੀਂ ਸਟਾਰਟ ਹੋਈ ਆ, ਤੀਜਾ ਸੂਆ, ਵਿਖਾ ਕਿਤੇ ਮਹੀਂ ਵੇਖ।
ਠੀਕ ਆ, ਇਹ ਵੀ ਤੋਰੋ। ਲਓ ਜੀ, ਵੇਖੋ ਕਰਾਂ, ਬੜੀ ਜ਼ਬਰਦਸਤ ਝੋਟੀ ਇਹ ਵੀ।
ਵੇਖੋ ਸੰਦੀਪ ਵੀਰ, ਤੀਸਰਾ ਸੂਆ ਇਹਦਾ ਝੋਟੀ ਦਾ।
ਹਾਂਜੀ?
ਤੀਸਰਾ ਸੂਆ।
ਤੀਸਰਾ ਸੂਆ।
ਹਾਂ, ਵੇਖ ਝੋਟੀ ਕਿਤੇ ਸੰਦੀਪ ਵੀਰ, ਐਡੀ ਐਡੀ ਮੋਟੀ ਧਾਰ ਆ ਮਹੀਂ ਦੀ। ਜੇ ਕੋਈ ਮਹੀਂ ਚੋਣ ਚ ਗਲਤ ਨਿਕਲੇ ਆਪਣੀ, ਕਿਰਾਇਆ ਦੇ ਕੇ ਮੋੜਾਂਗੇ ਸੰਦੀਪ ਵੀਰ।
ਖੜਾ ਹੋ ਇੱਥੇ ਮਾੜਾ। ਚਲੋ ਕੋਈ ਨੀ, ਬਾਹਰ ਖੜਾ।
ਚੱਲ ਜਾਣ ਦੇ ਬੱਚੇ। ਆ ਮਾਰ ਦੇ ਕੈਮਰਾ ਬੱਚੇ ਨੂੰ।
ਮੁੱਲ ਇਹਦਾ?
ਹੈਂ?
ਮੁੱਲ?
ਸੰਦੀਪ ਵੀਰ, ਕਿੰਨੇ ਦੇ ਦਈਏ?
ਤੁਸੀਂ ਦੱਸ ਦਿਓ।
ਸੰਦੀਪ ਵੀਰ, ਯੈਸ ਨੋ ਦੇਣੀ ਆ, ਕੋਈ ਘਾਟਾ ਵਾਧਾ ਨਹੀਂ ਕਰਨਾ।
ਨਹੀਂ, ਨਹੀਂ।
1.25 ਲੱਖ ਦੀ ਯੈਸ ਨੋ ਹੋਣੀ ਆ ਮਹੀਂ।
ਯੈਸ ਨੋ ਹੀ ਆ।
ਜਿਹਨੂੰ ਚੰਗੀ ਲੱਗਦੀ ਆ ਭਰਾ ਮੇਰਾ ਉਹੋ ਹੀ ਫੋਨ ਲਾਵੇ। ਇੱਧਰ ਬੰਨ੍ਹ ਦੇ ਬੱਚਾ।
ਠੀਕ ਆ, ਬਸ ਠੀਕ, ਬੰਨ੍ਹ ਦੋ, ਬੰਨ੍ਹ ਦੋ।
ਵੇਖ ਕਿਤੇ ਮਹੀਂ।
ਠੀਕ ਆ, ਚਲੋ ਠੀਕ ਆ।
ਸੰਦੀਪ ਵੀਰ, ਆ ਵੀ ਝੋਟੀ ਵੇਖ।
ਇਹ ਵੀ
ਦੂਜਾ ਸੂਆ, ਛਿੱਗੀ ਤੇ ਕੱਦ ਕਾਠ ਵਿਖਾ ਕਿਤੇ ਝੋਟੀ ਦਾ। ਸੰਦੀਪ ਵੀਰ, ਇਹਦੇ ਥੱਲੇ ਵੀ 11-12 ਕਿਲੋ ਬੋਲਾ, ਗਿੱਲੇ ਨਾੜੂ ਤੇ ਇਹਦਾ ਨੀਲੀ ਦਾ, ਇੱਧਰ ਵਿਖਾਈਂ। ਪਿਓਰ ਕਿਤੇ ਨੀਲੀ ਦਾ ਬੱਚਾ, ਉਧਰ ਵੇਖ।
ਕੱਟੀ, ਕੱਟੀ ਆ?
ਕੱਟਾ ਸੰਦੀਪ ਵੀਰ।
ਕੱਟਾ ਆ ਗਿਆ।
ਕੱਟਾ ਬਹੁਤਾ ਹੀ ਬ੍ਰਾਂਡਡ ਆ।
ਹਾਂ।
ਜੰਮਦਾ ਹੀ ਐਡਾ ਕਿਤੇ ਤਗੜਾ, ਐਡਾ ਵੱਡਾ ਕੱਟਾ ਕਿਤੇ।
ਇਹ ਵੀ ਤੋਰੋ।
ਸੰਦੀਪ ਵੀਰ, 14 ਕਿਲੋ ਝੋਟੀ ਦੁੱਧ ਪਾਊਗੀ, ਕੱਦ ਕਾਠ ਵਿਖਾ ਦੇ ਝੋਟੀ ਦਾ, ਕਿੱਡੀ ਵੱਡੀ ਆ।
ਨਹੀਂ, ਬਹੁਤ ਵੱਡੀ ਝੋਟੀ ਆ। ਹੁਣ ਕਿੰਨਾ?
ਸੰਦੀਪ ਵੀਰ, 11-12 ਕਿਲੋ ਸਟਾਰਟਿੰਗ ਬੋਲਾ ਆ।
11-12 ਕਿਲੋ ਸਟਾਰਟਿੰਗ ਹੀ ਬੋਲਾ ਹੀ ਆ।
ਸਟਾਰਟਿੰਗ।
ਠੀਕ ਆ, ਚਲੋ ਕਰੇ।
ਸੰਦੀਪ ਵੀਰ, ਦੁੱਧ ਦਾ ਨਹੀਂ ਲਾਮਾ, ਜੋ ਦੱਸਾਂਗੇ ਉਹੋ ਹੀ ਨਿਕਲੂਗਾ। ਜੇ ਕਿਤੇ ਅੱਗੇ ਗਲਤ ਕੰਮ ਹੋਇਆ ਤੇ ਫੇਰ ਦੱਸ। ਮਹੀਂ ਥਣ ਵੇਖ ਲੱਗਾ ਝੋਟੀ ਨੂੰ। ਐ ਵੱਡੀ ਝੋਟੀ ਆ, ਫੁੱਲ ਕੱਦ।
ਪੂਰੀ, ਪੂਰੀ ਵੱਡੀ ਹੈ ਜੀ।
ਹਾਂ, ਫੜ, ਜਿਹੜੀ ਵੱਡੀ ਹੋ ਗਈ, ਵੱਡੀ ਆਖਾਂਗੇ ਵੇਖ।
ਇਹਦਾ ਮੁੱਲ?
ਸੰਦੀਪ ਵੀਰ, ਸੇਮ ਹੀ ਦੇਣੀ ਆ।
ਇਹ ਵੀ ਸਵਾ
ਜਾਇਜ਼ ਅਗਣੀ ਵੇਖ ਲਾ, 1.25 ਲੱਖ ਦੀ ਮਹੀਂ ਵੇਖ ਲਾ।
ਜਾਇਜ਼ ਹੀ ਕੰਮ, ਜਾਇਜ਼ ਹੀ। ਚੱਲਣ ਦੋ। ਚਲੋ, ਜਾਣ ਦੋ। ਉਹ ਲਿਆਓ ਕਰਾਂ ਦੇ, ਇਹ ਤਾਂ ਪੀਸ ਐਟਮ ਬੰਬ ਹੀ ਬੰਨੇ ਆ।
ਸੰਦੀਪ ਵੀਰ, ਪਹਿਲਾ ਸੂਆ, ਪਲੂਣ ਝੋਟੀ। ਇੱਧਰ ਠੰਡੀ ਵੇਖੀਂ ਕਿਤੇ।
ਹਾਂ, ਪਹਿਲਾ ਸੂਆ।
ਇੱਧਰ ਵੇਖ ਕਿਤੇ।
ਆਹ ਦੇਖੋ।
ਜਿੱਦਾਂ ਮਰਜ਼ੀ ਥਣ ਵੇਖ ਲੱਗਾ। ਐਦੋਂ ਠੰਡੀ ਹੋਰ ਕੀ ਹੋਣੀ ਆ ਵੇਖ।
ਇਦੂੰ ਠੰਡੀ ਬਸ ਹੁਣ ਰੱਬ ਦਾ ਨਾਂ ਹੀ।
10 ਕਿਲੋ ਦੁੱਧ ਆ, ਮਗਰ ਕੱਟੀ ਜੋ ਸੰਦੀਪ ਵੀਰ, 15 ਦਿਨਾਂ ਦਾ, 12-14 ਦਿਨਾਂ ਦਾ ਸੂਆ ਹੋਊਗਾ।
ਚਲੋ, ਇਹ ਵੀ ਤੋਰੋ। ਲਓ ਜੀ, ਮਗਰ ਕੱਟੀ ਆ ਗਈ ਆ, ਇਹ ਵੀ ਕਰੋ
ਥਣ। ਇਹ ਕਿੱਡੀ ਕਮਾਲ ਠੰਡੀ ਝੋਟੀ ਸੰਦੀਪ ਵੀਰ। ਚਾਰ ਦੰਦ ਤੇ ਵੱਡੀ ਝੋਟੀ ਆ।
ਬਸ ਠੀਕ ਆ ਜੀ ਫਿਰ।
ਮੋੜ ਦਈਏ?
ਆ ਜਾਓ, ਆ ਜਾਓ।
ਇਹਦਾ ਮੁੱਲ ਵੀ ਸੰਦੀਪ ਵੀਰ ਜਾਇਜ਼ ਕਰ ਦੇਣਾ। ਲੱਖ ਤੇ ਕਿੰਨੇ ਛਡਾਉਣੇ?
ਪੰਜ।
95 ਦੀ ਹੋਣੀ ਓ।
ਚਲੋ ਜਾਣ ਦੋ।
ਇਹਦਾ ਕਿੰਨੇ?
ਨਹੀਂ।
ਫੋਨ ਆਊ ਘੁੰਮ ਘੁੰਮ।
ਹਾਂ, ਕਿੰਨਾ ਆਊਗਾ?
ਉਹ ਚੱਲ ਜਿੰਨਾ ਵੀ ਆ ਜਾਏ, ਫੋਨ ਬੜੇ ਆਉਂਦੇ, ਮਹਾਰਾਜ ਦੀ ਕਿਰਪਾ ਨਾਲ ਉਦਾਂ ਦੇ ਮਾਲ ਚੱਲੇ।
ਕਿੰਨਾ ਆਊਗਾ?
ਓਨਾ ਹੀ ਆਉਣਾ ਉਹ ਜਿੰਨਾ
ਜਿੰਨਾ ਹੁੰਦਾ ਆਇਆ ਜੀ, ਬੱਚੇ ਵਾਲੀ ਆ ਕਿ ਨਹੀਂ?
ਨਾ। ਇੱਧਰ ਵਿਖਾ ਦੇ ਇੱਕ ਨਾ ਮੈਂਹ ਦੀ ਨਾ ਸੰਦੀਪ ਵੀਰ, ਬੇਲ ਵਿਖਾ ਦੇ। ਸੰਦੀਪ ਵੀਰ, ਲੋਹੜੀ ਤੇ 10 ਮਹੀਨੇ ਪੂਰੇ ਹੋਣੇ ਇਹਦੇ। ਅੱਛਾ। ਇਹ ਲਵੇ ਉਹ ਜਿਹਨੇ 10 ਦਿਨ ਸਾਂਭਣੀ ਆ, ਤੇ ਥਣਾਂ ਦੀ ਕੁਆਲਿਟੀ ਵਿਖਾਈ ਵੀਰੇ।
ਮੇਰਾ ਗੋਲਡ ਹੀ ਆ ਨਾ।
ਇੱਧਰ, ਇੱਧਰ ਆ, ਜਿਹਨੂੰ ਕਾਲੇ ਥੰਮ ਕਹਿੰਦੇ ਨਾ, ਵਿਖਾ ਕਿਤੇ। ਦਿਖਣ ਡੇ ਕੈਮਰੇ 'ਚ?
ਬਸ, ਬਸ।
ਇੱਧਰ ਵਿਖਾ ਕਿਤੇ।
ਠੀਕ ਆ।
ਇਹਨੂੰ ਕਹਿੰਦੇ ਆ ਰੱਤੀ ਬੂਰੀ।
ਰੱਤੀ ਬੂਰੀ।
ਸੰਦੀਪ ਵੀਰ, ਕੀ ਕਹਿ ਦਈਦਾ ਫੇਰ ਕਿਸੇ ਨੇ ਆਖਣਾ ਰੇਲ ਗੱਡੀ ਦੇ ਡੱਬੇ ਜਿੱਡੀ ਆ।
10 ਮਿੰਟ, ਅੱਧੇ ਘੰਟੇ।
ਇੱਧਰ ਥਣ ਦੀ ਕੁਆਲਿਟੀ ਵਿਖਾ ਦੋਵੇਂ ਬੰਨੇ। ਸੰਦੀਪ ਵੀਰ, ਤੰਬੂ, ਸੰਦੀਪ ਵੀਰ, 18 ਕਿਲੋ ਦੂਜੇ ਸੂਏ ਮਹੀਂ ਨੇ ਦੁੱਧ ਚਵਾਇਆ। ਅੱਛਾ। ਜਿਹਨੂੰ ਬਹੁਤ ਵੱਡੀ ਮਹੀਂ ਕਹਿੰਦੇ, ਉਹ ਮਹੀਂ ਆ।
ਉਹ ਆ, ਬਹੁਤ ਵੱਡੀ ਆ।
ਬਹੁਤ ਵੱਡੀ ਆ। ਜਿੰਨੇ ਮਹੀਂ ਤੇ ਪੈਸੇ ਖਰਚਣੇ, ਭਰਾ ਮੇਰਾ ਇੱਥੇ ਆ ਜੇ। ਹਾਂ। ਵੇਖ ਚਾ ਕੇ, ਠੰਡੀ ਸੰਦੀਪ ਵੀਰ, ਮਹੀਂ ਨਵਾਲੀ ਆ। ਮਹੀਂ ਨੇ ਕਿਤੇ ਪੈਰ ਨਹੀਂ ਪੁੱਟਿਆ, ਉਧਰ ਉਧਰ ਹੀ ਨਹੀਂ ਕੀਤਾ ਕਿਤੇ।
ਲਓ ਜੀ, ਵੇਖ ਕਰੋ ਚੈੱਕ ਵੀ ਵੇਖੋ। ਨਹੀਂ, ਠੀਕ।
ਸੰਦੀਪ ਵੀਰ, ਚੱਲ ਬਾਕੀ ਬੂਰੀਆਂ ਮੈਂ ਤੇਰੇ ਚੈਨਲ ਤੇ ਸਭ ਤੋਂ ਵੱਧ ਪਾਈਆਂ।
ਸਭ ਤੋਂ ਵੱਧ।
ਸਭ ਤੋਂ ਵੱਧ ਬੂਰੀ ਮਹੀਂ ਇੱਥੇ ਆਈ ਆ ਰਵਾਲਾਂ ਦੇ ਵਿੱਚ।
ਆਈ ਰਵਾਲ ਤੇ ਜੀ।
ਵੇਖ ਸੰਦੀਪ ਵੀਰ, ਧਰਤੀ ਹਿਲਾਉਂਦੀ ਮੈਂਹ।
ਹਿਲਾਉਂਦੀ ਬਾਈ ਜੀ, ਹਿਲਾਉਂਦੀ ਆ।
ਐ ਚੰਗੀ ਤਰ੍ਹਾਂ ਵਿਖਾ ਦੇ, ਕਿਉਂਕਿ ਇਹ ਬੂਰੀ ਸ਼ੌਂਕੀ ਬੰਦੇ ਤੈਨੂੰ ਪਤਾ ਲੈਂਦੇ ਆ। ਹਾਂ। ਥਣ ਥੁਣ ਲਾਗੋਂ ਚਾਗੋਂ ਸੰਦੀਪ ਵੀਰ, ਐਡਾ ਐਡਾ ਮੋਟਾ ਚੀਪਾ ਕਿਤੇ ਮੈਂਹ ਦਾ। ਵੇਖ ਮੈਂਹ, ਨੀਲੀਆਂ ਅੱਖਾਂ ਸੰਦੀਪ ਵੀਰ ਮੈਂਹ ਦੀਆਂ।
ਨਹੀਂ।
ਲਾਗੇ ਆ ਵਿਖਾ ਕਿਤੇ ਮਹੀਂ ਕਿਤੇ, ਜਿੰਨਾ ਚਿਰ ਮਰਜ਼ੀ ਖਿਲਾਰ ਛੱਡ, ਵੇਖ।
ਇਹਦਾ ਫਿਰ ਮੁੱਲ?
ਸੰਦੀਪ ਵੀਰ, ਕਿੰਨੇ ਕੁ ਰੁਪਈਆਂ ਦੀ ਮਹੀਂ ਆ?
ਮੁੱਲ ਹੁਣ ਕੀ ਪਤਾ ਹੁਣ ਕੀ ਹੋਇਆ, ਇਹ ਮਹੀਆਂ ਵੇਖਿਆ ਜਾਂ 2-2.5 ਲੱਖ ਵੀ ਮੰਗਦੇ ਆ, ਪਰ ਤੁਸੀਂ ਨਹੀਂ ਕਰਨਾ।
ਹਾਂ।
ਮੈਨੂੰ ਪਤਾ।
ਸਾਡੀ ਵੀ ਵੇਚਦੇ ਇੱਕ ਦੀ ਦੋ ਦੀ।
<laughs> ਤੁਸੀਂ ਨਹੀਂ ਨਾ ਕਰਨਾ।
ਹੈਂ? ਮੈਂ ਸੰਦੀਪ ਵੀਰ।
ਫਰਕ ਹੁੰਦਾ ਨਾ ਏਰੀਏ ਦਾ।
ਹੈਂ?
ਬੰਦੇ ਦਾ ਫਰਕ ਹੁੰਦਾ ਨਾ।
ਹਾਂ, ਆਪਾਂ ਥੋੜ੍ਹੀ ਕਮਾਈ ਕਰਨੀ, ਬੰਨ੍ਹ ਦੇ। ਲੰਬੀ ਵੇਖ ਮਹੀਂ ਸੰਦੀਪ ਵੀਰ ਕਿਤੇ। ਆਹ ਚੀਜ਼ਾਂ ਸੰਦੀਪ ਵੀਰ ਲਿਆਂਦੀ ਹਾਥੀ 'ਚ ਹੀ ਆ। ਆਹ ਚੀਜ਼ਾਂ ਨਾਲ ਵੱਜਦੀਆਂ ਮਹੀਂ ਦੇ। ਫੇਰ ਆਪਾਂ ਨਾ ਉੱਥੇ ਕੰਬਲ ਬੱਧਾ ਲਿਆ।
ਆ ਜਾਓ, ਆ ਜਾਓ, ਆ ਜਾਓ।
ਕੰਬਲ ਬੱਧਾ ਫੇਰ ਮਹੀਂ ਵੀ ਮਹੀਂ ਛਿੱਲੀ ਨਾ ਜਾਵੇ।
ਹਾਂਜੀ ਫਿਰ।
ਸੰਦੀਪ ਵੀਰ, ਅੱਜ ਮਹੀਂ ਦਾ ਮੁੱਲ ਨਹੀਂ ਹੈਗਾ ਕੋਈ। 1.55 ਦੀ ਮਹੀਂ ਦੇਣੀ ਆ, ਭਰਾ ਮੇਰਾ ਉਹੋ ਹੀ ਲਾਵੇ ਜਿਹਨੂੰ ਕੋਈ ਸਾਰ ਆ। ਥਣ ਵਿਖਾ ਦੇ ਇੱਧਰ ਕਰਕੇ ਕਿਤੇ, ਇੱਧਰ ਵੇਖ।
ਨਹੀਂ ਜੀ, ਜਾਇਜ਼ ਆ, ਜਾਇਜ਼।
ਗੋਰੀ ਮੇਮ ਆ ਸੰਦੀਪ ਵੀਰ। ਮਹੀਂ ਦੋ ਦੀ ਵੀ ਵਿਕਦੀ ਆ, ਅੱਡੇ ਅੱਡੇ ਦਾ ਮੁੱਲ ਆ ਸੰਦੀਪ ਵੀਰ। ਆਹ ਝੋਟੀ ਵੇ ਸੰਦੀਪ ਵੀਰ, ਥਣ ਵਿਖਾ ਦੇ ਇੱਧਰ ਆਣ ਕੇ ਵੀਰ।
ਇਹ ਵੀ ਗੱਭਣ?
ਗੱਭਣ ਸੰਦੀਪ ਵੀਰ, ਇਹ ਮੈਂ ਪਿੰਡੋਂ ਲਈ ਆ। ਅੱਛਾ। ਹਾਂ, ਬੇਦੀ ਪਰਿਵਾਰ ਸੀ ਜਿਨ੍ਹਾਂ ਕੋਲ ਝੋਟੀ ਲਈ, ਉਹਨਾਂ ਦਾਜ ਦੀ ਝੋਟੀ ਆਈ ਸੀ, ਦੂਜਾ ਸੂਆ ਝੋਟੀ ਸੂਣੀ ਆ।
ਠੀਕ ਆ।
12 ਕਿਲੋ ਦੁੱਧ ਝੋਟੀ ਪਹਿਲਣ ਨੇ ਚਵਾਇਆ।
ਇਹ ਵੀ ਟਾਈਮ ਲੈ ਜੂ ਅਜੇ, 10 ਦਿਨ ਲੈ।
ਨਹੀਂ, 10 ਨਹੀਂ ਸੰਦੀਪ ਵੀਰ, 5-6 ਦਿਨ, ਢੁੱਕੀ ਆ ਝੋਟੀ।
ਬਸ ਠੀਕ ਆ।
5-6 ਦਿਨ ਤੇ ਵੱਡੀ ਝੋਟੀ ਆ, ਫੁੱਲ ਕੱਦ ਆ।
ਫੁੱਲ ਵੱਡੀ ਆ।
ਕੱਟ ਕੱਟ ਕੇ ਬਣਾਉਣੀ।
ਆਹ ਦੇਖੋ ਜੀ।
ਵੇਖ ਸੰਦੀਪ ਵੀਰ ਵਜਨ।
ਨਹੀਂ, ਠੀਕ ਆ।
ਉਹ ਚੁੱਕੀ ਓਏ।
ਇਹ ਆ ਦਾਜ ਵਾਲੀ।
ਹਾਂ, ਨਹੀਂ, ਸਾਡੇ ਦਾਜ ਉਹਨਾਂ ਦਾ ਸੀ।
ਹਾਂ, ਜਿਵੇਂ ਮਰਜ਼ੀ ਲਾ ਲਓ।
ਇਹਦਾ ਫਿਰ ਮੁੱਲ?
ਸੰਦੀਪ ਵੀਰ, ਕਿੰਨੇ ਦੇ ਦਈਏ? 1.15 ਹੀ ਦੇਣੀ ਸੰਦੀਪ ਵੀਰ।
ਨਹੀਂ, ਠੀਕ ਹੈ।
ਜਾਇਜ਼ ਅਗਲੀ ਵੱਡੀ ਝੋਟੀ ਆ ਸੰਦੀਪ ਵੀਰ, ਫੁੱਲ ਕੱਦ ਕਾਠ ਆ। ਦੁੱਧ ਐਰਕੀ 14-15 ਕਿਲੋ ਝੋਟੀ ਚਵਾਊਗੀ, ਜਿੱਦਾਂ ਦਾ ਥਣ ਲੱਗ ਜਾਣ ਦੇ। ਵੇਖ।
ਜਾਇਜ਼ ਹੀ ਆ ਭਾਜੀ, ਜਾਇਜ਼ ਹੀ ਆ। ਚਲੋ।
ਕਰ ਦਾਂਗੇ ਛੋਟ ਛਾਟ ਸੰਦੀਪ ਵੀਰ।
ਪਰਲੀ ਕਿਹੜੀ ਆ, ਤੋਕੜ?
ਸੰਦੀਪ ਵੀਰ, ਨਹੀਂ ਨਹੀਂ, ਇਹ ਚੋਈ ਸੰਦੀਪ ਵੀਰ, ਸੂਈ ਮਹੀਂ ਕੱਲ੍ਹ ਦੀ, ਭੈਣ ਬੱਚਾ ਚੁੰਘ ਗਿਆ, ਸਾਰੀ ਮਹੀਂ ਉਹ ਖਾਲੀ ਕਰਤੀ।
ਚੱਲ ਦਿਖਾ ਦਿਓ, ਕੋਈ ਨਹੀਂ।
ਆਹ ਝੋਟੀ ਥੱਲੇ ਸੰਦੀਪ ਵੀਰ ਬੌਲਾ ਹੀ 9-10 ਕਿਲੋ ਆ।
9-10 ਕਿਲੋ ਬੌਲਾ ਹੀ ਆ ਜੀ।
ਕਰੋ। ਉਹ ਚੁੰਘ ਗਿਆ, ਬਸ ਇੱਕ ਬੰਨਾ ਖਾਲੀ ਕਰਤਾ ਇਹ।
ਠੀਕ ਹੈ ਫਿਰ।
ਸੰਦੀਪ ਵੀਰ ਜੀ, ਮੇਰੇ ਕੋਲ ਗੱਭਣ ਦੀ ਵੀਡੀਓ ਪਵਾਵੇ ਕੋਈ ਵੀ ਇੰਨੀ ਮਹੀਂ ਬਣੀ, ਤੂਫਾਨ ਬੰਨ੍ਹੇ ਮਹੀਂ ਨੇ। ਅੱਛਾ। ਉਹ ਕੁੜਿਆ ਰੱਜਾ ਹੁਣ ਆਫਰਿਆ ਬੈਠਾ ਜਿਹਨੇ ਚੁੰਘੀ ਆ, ਫੜ ਲੈ ਜਾ।
ਇਹਦਾ ਮੁੱਲ?
ਸੰਦੀਪ ਵੀਰ, ਯੈਸ ਨੋ, 1.5 ਦੀ ਦੇਣੀ ਆ। ਗੱਭਣ ਦੀ ਵੀਡੀਓ ਮੰਗਾ ਲੇ, ਥੱਬਾ ਹੀ ਲਾਇਆ ਹੈ ਮਹੀਂ ਨੇ।
ਬਸ ਠੀਕ ਆ।
ਹਾਂ।
ਚਲੋ।
ਸੰਦੀਪ ਵੀਰ, ਇਹੋ ਚਾਰ ਤੇ ਤਿੰਨ ਸੱਤ ਪੀਸ ਆ। ਮੇਰੀ ਬੇਨਤੀ ਆ ਵੀ ਭਰਾ ਮੇਰਾ ਤਸੱਲੀ ਕਰਕੇ, ਇੱਥੇ ਕੋਈ ਧੋਖੇਬਾਜ਼ੀ ਵਾਲਾ ਕੰਮ ਨਹੀਂਗਾ। ਵੀਡੀਓ ਸਾਡੇ ਕੋਲ ਪਵਾ ਲਓ, ਚਵਾਈ ਕਰਾ ਲਓ, ਆਪਣੀ ਸਮਝ ਨਾਲ ਲਓ।
ਬਿਲਕੁਲ ਜੀ।
ਪੈਸੇ ਤੁਸੀਂ ਲਾਉਣੇ ਆ, ਆਪਾਂ ਪਿੱਛੇ ਲਾ ਕੇ ਲਿਆਂਦੇ, ਤੁਸੀਂ ਲਾਉਣੇ ਆ।
ਬਸ ਜੀ ਬਸ।
ਆਪਾਂ ਕੱਲੀ ਕੱਲੀ ਕਰਕੇ ਲਈ ਆ, ਤੁਹਾਡੇ ਕੋਲ ਚੈਨਲ ਬੜੇ ਆ ਜਿਹਨੂੰ ਮਹਿੰਗੀਆਂ ਲੱਗਦੀਆਂ। ਬਿਲਕੁਲ, ਬਿਲਕੁਲ। ਕਈ ਵੀਰੇ ਉਹ ਮਹੀਂ ਬੜੀਆਂ ਸਸਤੀਆਂ ਪਾਈਆਂ, ਸਸਤੀ ਚ ਸਸਤੀ ਸੰਦੀਪ ਵੀਰ ਦਾਲ ਵੀ ਲੈ ਲਈ, ਉਹ ਚ ਵੀ ਕੋੜ ਕੋ ਆਉਣੇ ਆ।
ਹਾਂ, ਆਉਣੇ ਆ।
ਚੀਜ਼ ਦਾ ਮੁੱਲ ਆ।
ਚੀਜ਼ ਦਾ ਮੁੱਲ, ਸਹੀ ਗੱਲ।
ਜਿਹੜੀ ਲੱਖ ਵਾਲੀ ਮਹੀਂ 70 ਦੀ ਦਊ, ਉਹ ਚ ਰਾਗ ਹੋਊ ਕੋਈ, ਉਹ ਚ ਕਾਜ ਹੋਊਗਾ। ਬਿਲਕੁਲ। ਸਾਡੀ ਮਹੀਂ ਜਿੱਦਾਂ ਟਣਕਾ ਕੇ ਲਈ ਆ ਨੇ, ਪੈਸੇ ਦਿੱਤੇ ਆ, ਗਾੜੀ ਵੀ ਪੈਸੇ ਲੈਣੇ ਆ। ਬਿਲਕੁਲ। ਜੋ ਮੰਗਿਆ ਉਹੋ ਹੀ ਲੈਣਾ, ਮਾਣ ਤਾਣ ਹੋਊਗਾ, ਸਹੁੰ ਨਹੀਂ ਖਾਧੀ।
ਬਸ, ਬਸ।
ਫੋਨ ਫਾਨ ਲਾਓ, ਦੇ ਦਾਂਗੇ।
ਕੋਈ ਚੱਕਰ ਨਹੀਂ।
ਨਾਂ ਮੇਰਾ ਸ਼ੇਰਾ ਸੰਧੂ, ਪਿੰਡ ਰਵਾਲ, ਜ਼ਿਲ੍ਹਾ ਗੁਰਦਾਸਪੁਰ, ਏਰੀਆ ਫਤਿਹਗੜ੍ਹ ਚੂੜੀਆਂ, ਅੰਮ੍ਰਿਤਸਰ ਆਪਾਂ ਨੂੰ ਲਾਗੇ ਆ। ਆਓ, ਤਸੱਲੀ ਕਰਕੇ ਫੇਰ ਖੜੋ। ਧੰਨਵਾਦ ਜੀ।
ਸਤਿ ਸ੍ਰੀ ਅਕਾਲ।